ਅਸਲਾਮ ਵਾਲੇਕਮ ਦੋਸਤੋ, ਸੋ ਮੈਂ ਤੁਹਾਡਾ ਆਪਣਾ Gogi Tibbe Wala। ਅੱਜ ਇੱਕ ਅਜਿਹੇ ਕਿਸਾਨ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ ਜਿਹੜੇ ਕਿਸਾਨ ਨੇ ਤਿੰਨ ਮਹੀਨਿਆਂ ਦੇ ਵਿੱਚ ਖੇਤੀ ਕਰੀ ਹੈ, ਸੌ ਦਿਨ ਦੀ ਖੇਤੀ ਦੇ ਵਿੱਚੋਂ ਬਹੁਤ ਹੀ ਵਧੀਆ ਕਮਾਈ ਕਰੀ ਹੈ ਤੇ ਉਹਨੇ ਜਿਹੜੀ ਖੇਤੀ ਦੀ ਰੀਤ ਚੱਲੀ ਆਉਂਦੀ ਹੈ ਕਣਕ ਤੇ ਚੌਲ, ਉਹਨੂੰ ਤੋੜ ਕੇ ਇੱਕ ਕੰਪਨੀ ਦੇ ਨਾਲ ਜੁੜ ਕੇ ਕੰਮ ਕੀਤਾ। ਆਜੋ ਤੁਹਾਡੀ ਮੁਲਾਕਾਤ ਕਰਾਉਣੇ ਆ ਸਾਡੇ ਕਿਸਾਨ ਪੰਮਾ ਚਾਚਾ ਜੀ ਨੇ, ਮੇਰੇ ਤਾਂ ਵੈਸੇ ਪੰਮਾ ਜੀ ਨੇ। ਆਜੋ ਮਿਲਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਚਾਚਾ ਲੋਟ ਆ?
ਹਾਂ ਜਮਾ ਠੀਕ ਆ ਮੱਲਾ।
ਅੱਛਾ ਚਾਚਾ, ਅਹ ਕੀ ਕਹਿਣਾ ਚਾਹੇਗਾ, ਇੱਕ ਪਹਿਲੀ ਵਾਰੀ ਤੈਂ ਲਾਇਆ ਪੁਦੀਨਾ?
ਪਹਿਲੀ ਵਾਰੀ ਆਪਾਂ ਜਿਵੇਂ ਲਾਇਆ ਸੀ ਨਾ, ਬਹੁਤ ਵਧੀਆ ਰਹੇ, ਸਫਲਤਾ ਰਹੀ ਆਪਾਂ ਨੂੰ ਤੇ ਵਧੀਆ ਪ੍ਰੋਫਿਟ ਚ ਰਿਹਾਗਾ ਕੰਮ।
ਠੀਕ ਹੈ।
ਇਹ ਨੱਬੇ ਤੋਂ ਸੌ ਦਿਨ ਦੀ ਖੇਤੀ ਆ।
ਠੀਕ ਹੈ।
ਠੀਕ ਹੈ ਜੀ। ਇਹ ਸੀਗਾ ਅਮਰੀਕਨ ਪਪਰੇਟਾ ਲੱਗਿਆ ਵਾ ਸੀਗਾ ਆਪਣੇ ਕੋਲ।
ਤੁਹਾਡੇ ਆਹ ਜਿਹੜਾ ਆਹ ਵਾਲਾ ਪੁਦੀਨਾ ਗਾ,
ਹਾਂਜੀ, ਇਹ ਜਿਹੜਾ ਸੀਗਾ ਇਹ ਅਮਰੀਕਨ ਪਪਰੇਟਾ ਸੀਗਾ,
ਇਹਨੂੰ ਕਹਿੰਦੇ ਨੇ ਅਮਰੀਕਨ ਪਪਰੇਟਾ।
ਹਾਂਜੀ। ਤੇ
ਇਹਦੀ ਖੁਸ਼ਬੂ ਵੀ ਆਪਣੇ ਵਾਲੇ ਪੁਦੀਨੇ ਨਾਲੋਂ ਜ਼ਿਆਦਾ ਹਨਾ।
ਹਾਂਜੀ, ਉਹਦੇ ਨਾਲ ਇਹਦੇ ਚ ਤੇਲ ਘੱਟ ਆ, ਖੁਸ਼ਬੂ ਵੱਧ ਆ।
ਠੀਕ ਹੈ।
ਠੀਕ ਹੈ ਜੀ।
ਤੇ ਇਹ ਇਹ ਨਮ- ਇਹਦੇ ਵਿੱਚੋਂ ਤ- ਤੁਸੀਂ ਜਿਹੜੇ ਇਹ ਕਿੰਨੇ ਵਿੱਘਿਆਂ ਦੀ ਖੇਤੀ ਕਰੀ ਹੈ ਆਪਾਂ?
ਇਹ ਆਪਣੇ ਕੋਲੇ ਤਕਰੀਬਨ ਅੱਠ ਕੁ ਵਿੱਘੇ ਸੀਗਾ, ਸਾਢੇ ਕੁ ਚਾਰ ਵਿੱਘੇ ਥਾਂ ਤਾਂ ਮੇਰਾ ਸਰੋਂ ਵਾਲੇ ਵਾਹਣ ਚ ਸੀਗਾ ਤੇ ਸਾਢੇ ਤਿੰਨ ਵਿੱਘੇ ਥਾਂ ਮੈਂ ਆਲੂ ਵਾਲੇ ਚ ਲਾਇਆ ਤੇ ਡਰਦੇ ਡਰਦੇ ਜਿਹਨੇ ਹਾਂ ਵੀ ਕਿਤੇ ਘਾਟਾ ਨਾ ਪੈ ਜੇ।
ਠੀਕ ਹੈ। ਠੀਕ ਹੈ ਵੀ ਹਾਂ ਕਿਤੇ ਦੂਜੇ ਲੋਟ ਨਾ ਹੋਏ ਕੰਮ।
ਬਾਕੀ ਲਗਾਏ ਲਾਈ ਤੀ ਮੈਂ ਮੱਕੀ, ਤੇ ਮੱਕੀ ਮੁੱਕੀ ਦੀ ਸਾਰੇ ਕਾਹੇ ਦੀ ਢੂਹੀ ਭੰਨ ਕੇ ਗਿਆ।
ਠੀਕ ਹੈ। ਅੱਛਾ, ਤੇ ਇਹ- ਇਹ ਚੋਂ ਚਾਚਾ ਕਮਾਈ ਕਿੰਨੀ ਕੁ ਹੋਈ ਤੇਰੇ ਦੱਸਣ ਅਨੁਸਾਰ?
ਹਾਂਜੀ। ਇਹ ਜਿਹੜਾ ਆਲੂ ਵਾਲਾ ਵਾਹਣ ਤੀ ਉਹ ਚੋਂ ਤਾਂ ਆਪਣਾ ਨਿਕਲ ਗਿਆ ਸਾਢੇ ਚੌਵੀ ਕਿਲੋ ਸਾਢੇ ਤਿੰਨ ਵਿੱਘਿਆਂ ਚੋਂ
ਸਾਢੇ ਤਿੰਨ ਵਿੱਘਿਆਂ ਚੋਂ ਸਾਢੇ ਚੌਵੀ ਕਿਲੋ ਤੇਲ ਨਿਕਲਿਆ ਇਹਦਾ।
ਤੇਲ ਨਿਕਲਿਆਗਾ।
ਆਪਾਂ ਤੇਲ ਵਾਲੇ ਪੁਦੀਨੇ ਦੀ ਗੱਲ ਕਰ ਰਹੇ ਹਾਂ ਜੀ, ਆਪਾਂ ਇਹਨਾਂ ਨੇ ਬੀਜਿਆ ਸੀਗਾ ਆਪਣੇ ਪਿੰਡੀ ਨੇ।
ਹਾਂਜੀ। ਤੇ ਜਿਹੜਾ ਇਹ ਸਰੋਂ ਵਾਲਾ ਸੀਗਾ ਆਪਣਾ ਸਾਢੇ ਚਾਰ ਵਿੱਘੇ ਥੋਂ, ਇਹ ਚੋਂ ਸਾਢੇ ਬਾਈ ਕਿਲੋ ਨਿਕਲਿਆ ਆਪਣਾ,
ਠੀਕ ਹੈ। ਉਹਦੇ ਚੋਂ ਸਾਢੇ ਤੇਈ ਕਿਲੋ, ਸਾਢੇ ਚੌਵੀ ਕਿਲੋ ਉਹ ਉਹ ਤੋਂ ਵੱਧ ਨਿਕਲਣ ਦਾ ਕਾਰਨ ਉਹ?
ਤੇ ਸ਼- ਨਹੀਂ ਸਾਢੇ ਚੌਵੀ ਕਿਲੋ। ਹਾਂ, ਉਹ ਕਾਰਨ ਫਿਰ ਆਲੂ ਵਾਲਾ ਸੀਗਾ, ਆਲੂ ਵਾਲੇ ਚ ਖਾਦਾਂ ਵਾਲੀਆਂ ਪਈਆਂ ਹੁੰਦੀਆਂ ਨੇਗੀਆਂ।
ਓਕੇ ਓਕੇ ਓਕੇ, ਠੀਕ ਹੈ, ਠੀਕ।
ਹਾਂਜੀ, ਉਹਦੇ ਚ ਤਾਕਤ ਵੱਧ ਹੁੰਦੀ ਆ। ਇਹ ਸਰੋਂ ਵਾਲਾ ਸੀਗਾ।
ਤੇ ਇਹ ਇਹ ਸਰੋਂ ਵਾਲਾ ਸੀ। ਅੱਛਾ, ਤਾਂ ਤਾਂ ਤੁਹਾਨੂੰ
ਹਾਂਜੀ, ਬਾਕੀ ਪੰਦਰਾਂ ਦਿਨ ਦਾ ਗੈਪ ਤੀ, ਇਹ ਪੰਦਰਾਂ ਦਿਨ ਲੇਟ ਸੀਗਾ, ਉਹ ਪੰਦਰਾਂ ਦਿਨ ਪਹਿਲਾਂ ਸੀ।
ਉਹ ਪੰਦਰਾਂ ਦਿਨ ਪਹਿਲਾਂ ਪਹਿਲਾਂ ਸੀ। ਠੀਕ ਹੈ। ਸੋ ਇਹ- ਇਹਦਾ ਜਿਹੜਾ ਰੇਟ ਆ, ਜਿਵੇਂ ਤੁਹਾਨੂੰ ਅਹ, ਤੁਸੀਂ ਲਾਇਆ ਉਹਨੂੰ ਠੀਕ ਹੈ ਕਹਿਣ ਤੇ, ਤੇ ਇਹਦਾ ਰੇਟ ਤੁਹਾਨੂੰ ਕੀ ਮਿਲਿਆ?
ਰੇਟ ਵੈਸੇ ਐਤਕੀ ਕਢਾਈ ਦੇ ਕੇ ਮੇਰੇ ਪੱਲੇ ਜੀ ਚੌਂਤੀ ਸੌ ਰੁਪਇਆ ਕਿਲੋ ਪ੍ਰਤੀ ਕਿਲੋ ਪਿਆ ਗਾ।
ਚੌਂਤੀ ਸੌ ਰੁਪਇਆ ਪ੍ਰਤੀ ਕਿਲੋ।
ਹਾਂਜੀ
ਫਿਰ ਤਾਂ ਚਾਚਾ ਬਹੁਤ ਵਧੀਆ ਕਮਾਈ ਦਾ ਸਾਧਨ ਹੈ ਇਹ।
ਹਾਂਜੀ।
ਕਿੰਨੇ ਟਾਈਮ 'ਚ ਹੋਇਆ?
ਇਹ ਆਪਣਾ ਜਾਣ ਦੀ ਪਚਾਨਵੇਂ ਕੁ ਦਿਨ ਦਾ ਵੱਢ ਲਿਆ ਆ ਤਾਂ ਆਪਾਂ ਨੇ, ਉਹ ਸੌ ਤੋਂ ਟਪਾ ਲਿਆ ਸੀ।
ਉਹ ਸੌ ਤੋਂ ਟੱਪ ਗਿਆ ਸੀ, ਤਾਂ ਹੀ ਫਿਰ ਉਹ ਚੋਂ ਤੇਲ ਵੀ ਵੱਧ ਨਿਕਲਿਆ ਹਨਾ।
ਹਾਂਜੀ, ਉਹ ਚੋਂ ਤੇਲ ਵੀ ਤਾਂ ਹੀ ਵੱਧ ਨਿਕਲਿਆ।
ਤੇ ਆਪਾਂ ਕਹਿੰਦੇ ਚੌਂਤੀ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਜੇ ਆਪਾਂ ਲਾਈਏ, ਉਹ ਚੋਂ ਆਪਾਂ ਨਿਕਲਿਆ ਸਾਢੇ ਚੌਵੀ ਕਿਲੋ,
ਹਾਂ, ਸਾਢੇ ਚੌਵੀ ਕਿਲੋ ਜੀ।
ਚੌਵੀ ਪੁਆਇੰਟ ਪੰਜ, ਤਿਰਾਸੀ ਹਜ਼ਾਰ ਤਿੰਨ ਸੌ ਦਾ।
ਹਾਂਜੀ,
ਦੇਖੋ ਵੀਰੇ, ਸਾਢੇ ਤਿੰਨ ਸਾਢੇ ਤਿੰਨ ਵਿੱਘਿਆਂ ਚੋਂ ਸਾਢੇ ਤਿੰਨ ਵਿੱਘਿਆਂ ਚੋਂ ਸੌ ਇੱਕ ਸੌ ਪੰਜ ਦਿਨਾਂ ਦੀ ਖੇਤੀ ਦਾ ਜਿਹੜਾ ਚਾਚੇ ਦਾ ਵੇਚਿਆ ਤੇਲ ਇਹਨੇ, ਠੀਕ ਹੈ ਜੀ, ਉਹ ਤਿਰਾਸੀ ਹਜ਼ਾਰ ਤਿੰਨ ਸੌ ਦਾ।
ਸਾਢੇ ਤਿੰਨ ਵਿੱਘੇ ਚ
ਤੁਸੀਂ ਵੀ ਕਰ ਸਕਦੇ ਹੋ, ਤੁਹਾਡੇ ਸਾਹਮਣੇ ਸਾਰਾ ਕੁਝ ਬੋਲ ਰਹੇ ਆ, ਤੁਸੀਂ ਆ ਕੇ ਇਹਨਾਂ ਨਾਲ ਮਿਲ ਸਕਦੇ ਹੋ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ। ਤੇ ਮਿਹਨਤੀ ਜੇ ਕਿਸਾਨ ਨੇ, ਤੇ ਐਤਕੀ ਇਹਨਾਂ ਨੇ ਜਿਹੜਾ ਕੀਤਾ ਗਾ, ਗਾਹਾਂ ਨੂੰ ਫਿਰ ਕਿੰਨਾ ਲਾਉਣ ਦਾ ਵਿਚਾਰ ਆ?
ਗਾਹਾਂ ਨੂੰ ਦੇਖੋ ਜੀ, ਮੇਰਾ ਸਾਰੇ ਖੱਤੇ 'ਚ ਹੀ ਲਾਉਣ ਦਾ ਇਰਾਦਾ ਹੈਗਾ।
ਕਿੰਨਾ ਖੱਤਾ ਆਪਣਾ?
ਆਪਣੇ ਕੋਲੇ ਅੱਠ ਏਕੜ ਜ਼ਮੀਨ ਹੈਗੀ, ਪੰਜ ਏਕੜ ਦਾ ਆਪਣੇ ਕੋਲੇ ਆਲੂ ਦਾ ਬੀਜ ਹੈ ਤੇ ਪੰਜ ਏਕੜ ਦਾ ਆਪਣੇ ਕੋਲੇ ਆਲੂ ਦਾ ਬੀਜ ਹੈ, ਉਹ ਤਾਂ ਆਪਾਂ ਨੇ ਲਾਉਣਾ ਹੀ ਲਾਉਣਾ।
ਠੀਕ ਹੈ। ਕਿਸਾਨਾਂ ਕਿੰਨੇ ਦੇਖ ਕੇ ਤੁਸੀਂ ਕਿਸਾਨ ਉਧਰ ਦੇਖ ਕੇ। ਠੀਕ ਹੈ, ਠੀਕ ਹੈ ਜੀ,
ਜੋ ਪਸ਼ੂਆਂ ਨੂੰ ਚਾਰਾ ਬੀਜਣਾ ਮੈਂ ਚਾਰ ਵਾਸਤੇ ਮੱਕੀ ਉਨੀ ਲਾ ਕੇ ਬਾਕੀ ਮੇਰਾ ਮੈਂਥਾ ਹੀ ਲਾਉਣ ਦਾ ਇਰਾਦਾ।
ਠੀਕ ਹੈ।
ਮੇਰਾ ਜੋ ਕਣਕ ਵੀ ਲਾਉਂ, ਮੈਂ ਕਣਕ ਦੇ ਵਿੱਚ ਵੀ ਇੱਕ ਸਿਆੜ ਛੱਡ ਕੇ ਕਣਕ ਬੀਜ ਕੇ ਇਹਦੇ ਵਿੱਚ ਲਾਉਣੀ ਆ, ਲਾਉਣਾ ਹੈਗਾ।
ਮੈਂਥਾ ਲਾਉਣਾ ਗਾ ਜਾਣੀ ਕਿ ਉਹ ਬਰਾਬਰ ਦੋ ਫਸਲਾਂ ਚੱਲ ਪੈਣਗੀਆਂ।
ਹਾਂ, ਦੋ ਫਸਲਾਂ ਮੇਰੀਆਂ ਹੋ ਜਾਣਗੀਆਂ ਕਿਉਂਕਿ ਕਣਕ ਮੈਂ ਕੱਟ ਲੈਣੀ ਹੈ ਤੇ ਮੇਰਾ ਥੱਲਿਓਂ ਮੈਂਥਾ ਚੱਲ ਪੈਣਾ।
ਠੀਕ ਹੈ, ਚੱਲ ਪੈਣਾ।
ਹਾਂਜੀ।
ਤੇ ਤੁਸੀਂ ਕਿਸਾਨਾਂ ਨੂੰ ਇਹਦੇ ਬਾਰੇ ਚਾਚਾ ਜੀ ਕੀ ਕਹਿਣਾ ਚਾਹੋਗੇ? ਖਰਚਾ ਜੇ ਆਪਾਂ ਦੇਖੀਏ ਖਰਚਾ ਕਿੰਨਾ ਕਾ, ਪਹਿਲਾਂ ਤਾਂ ਖਰਚਾ।
ਖਰਚਾ ਤਾਂ ਦੇਖੋ ਜੀ ਜਿਹੜਾ ਹੈਗਾ ਕੋਈ ਖਾਸ ਬਾਲਾ ਵੀ ਨਹੀਂ ਹੈਗਾ, ਤੇ ਜਾਣੀ ਦੀ ਥੋੜੀ ਜਿਹੀ ਕਿਸਮਤ ਜ਼ਰੂਰ ਹੈਗੀ ਆਗੀ, ਕਿਉਂਕਿ ਲੇਬਰ ਦਾ ਅੱਜ ਕੱਲ ਔਖਾ ਹੈਗਾ, ਲੇਬਰ ਦੀ ਜ਼ਰੂਰ ਕਿੱਲਤ ਆਉਂਦੀ ਆ।
ਠੀਕ ਹੈ, ਠੀਕ ਹੈ,
ਹੋਰ ਕੋਈ ਖਰਚੇ ਖੁਰਚੇ ਵਾਲੀ ਤਾਂ ਨਹੀਂ ਬਾਲੀ ਗੱਲ, ਜਿਹੜੇ ਹਿਸਾਬ ਨਾਲ ਪ੍ਰੋਡਕਸ਼ਨ ਹੋ ਰਹੀ ਆ ਉਸ ਹਿਸਾਬ ਨਾਲ ਖਰਚਾ ਤਾਂ ਪੈ ਨਹੀਂ ਰਿਹਾ।
ਠੀਕ ਹੈ।
ਹਾਂਜੀ।
ਐਕਚੁਅਲੀ ਜੇ ਆਪਾਂ ਦੇਖੀਏ ਵੀ ਖਰਚਾ ਕੱਢ ਕੇ ਤੁਹਾਡੇ ਪੱਲੇ ਧੱਲੇ ਪੈਣ ਦਾ ਕਿੰਨਾ ਕੁ ਅੰਦਾਜ਼ਾ ਲਾਇਆ ਵੀ ਦੂਜੀਆਂ ਫਸਲਾਂ ਨਾਲੋਂ?
ਖਰਚਾ ਤਕਰੀਬਨ ਮੇਰੇ ਹਿਸਾਬ ਚ ਵੀਹ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਖਰਚਾ ਆ।
ਵੀਹ ਹਜ਼ਾਰ ਏਕੜ ਦੇ ਹਿਸਾਬ ਨਾਲ ਲਾਇਆ ਆਪਾਂ, ਵੀਹ ਹਜ਼ਾਰ ਹੀ ਖਰਚਾ ਲਾਓ ਤੁਹਾਡਾ ਤੇ ਸਾਢੇ ਤਿੰਨ ਵਿੱਘਿਆਂ ਦਾ। ਚਲੋ
ਨਹੀਂ, ਏਕੜ ਤੇ ਵੀਹ ਹਜ਼ਾਰ ਰੁਪਇਆ।
ਅੱਛਾ, ਏਕੜ ਦੇ ਵੀਹ ਆਉਂਦਾ।
ਹਾਂ
ਫਿਰ ਜੇ ਏਕੜ ਦੇ ਹਿਸਾਬ ਨਾਲ ਸਾਢੇ ਤਿੰਨ ਦੇ ਹਿਸਾਬ ਨਾਲ ਏਕੜ ਤਾਂ ਸਵਾ ਲੱਖ ਨੂੰ ਬੈਠੂਗਾ, ਫਿਰ
ਹਾਂਜੀ, ਏਕੜ ਸਵਾ ਲੱਖ ਚ ਜਾਂਦਾ।
ਇੱਕ ਲੱਖ ਦਸ ਪੰਦਰਾਂ ਹਜ਼ਾਰ ਨੂੰ ਤਾਂ ਬੈਠੂ ਜੇ ਪ੍ਰੋਪਰ ਸਾਂਭ ਸੰਭਾਲ ਹੋ ਕੇ ਹੋਵੇ।
ਹਾਂਜੀ ਹਾਂ ਹਾਂ ਹਾਂ, ਸਹੀ ਸਾਂਭ ਸੰਭਾਲ ਹੁੰਦੀ ਆ ਜੀ।
ਸੋ ਦੋਸਤੋ ਇਹ ਹੈ ਖੇਤੀ। ਚਾਚਾ ਫਿਰ ਦੁਬਾਰੇ ਦੱਸਿਓ, ਅਮਰੀਕਨ
ਅਮਰੀਕਨ ਪਪਰੇਟਾ।
ਅਮਰੀਕਨ ਪਪਰੇਟਾ ਇਹਨੂੰ ਕਹਿੰਦੇ ਆ, ਤੇ ਇਹਦੀ ਖੇਤੀ ਕਰੀ ਆ ਚਾਚੇ ਨੇ ਪਹਿਲੀ ਵਾਰੀ, ਰਿਸਕ ਲੈਤਾ ਸੀ। ਜੇ ਰਿਸਕ ਹੈ, ਜਿੱਡਾ ਵੱਡਾ ਰਿਸਕ ਆ ਉੱਡੇ ਵੱਡਾ ਪ੍ਰੋਫਿਟ ਵੀ ਆ।
ਹਾਂਜੀ ਹਾਂਜੀ ਹਾਂਜੀ
ਰਿਸਕ ਦਾ ਮਸਲਾ ਹੀ ਇਹ ਹੁੰਦਾ, ਜਿੱਡਾ ਵੱਡਾ ਤੁਹਾਡਾ ਰਿਸਕ ਤੁਸੀਂ ਲਾਓਗੇ ਉਨਾ ਵੱਡੇ ਤੁਸੀਂ ਪ੍ਰੋਫਿਟ ਕੱਢ ਸਕਦੇ ਹੋ।
ਹਾਂਜੀ,
ਇਹਨਾਂ ਨੇ ਰਿਸਕ ਲਿਆ, ਡਰਦੇ ਡਰਦੇ ਕਹਿੰਦੇ ਅਸੀਂ ਲਾਇਆ, ਤੇ ਉਹਦੇ ਵਿੱਚੋਂ ਬਹੁਤ ਹੀ ਵਧੀਆ ਕਮਾਈ ਕੀਤੀ ਆ। ਬਾਕੀ ਕਿਸਾਨ ਵੀਰਾਂ ਨੂੰ ਵੀ ਕਹੂੰਗਾ ਕਿ ਇਕੱਲਾ ਕਣਕ ਤੇ ਜੀਰੀ ਵਾਲੇ ਚੱਕਰ ਚੋਂ ਜੇ ਤੁਸੀਂ ਨਿਕਲੋ ਤਾਂ ਤੁਸੀਂ ਜ਼ਿਆਦਾ ਕਮਾਈ ਵੀ ਕਰ ਸਕਦੇ ਹੋ।
ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਮਿਹਨਤ ਇਹਦੇ ਤੇ ਕਿੰਨੀ ਕੁ ਆਉਂਦੀ ਆ? ਕਣਕ ਜੀਰੀ ਦੀ ਆਉਂਦੀ ਆ ਕਿ ਘੱਟ ਵੱਧ ਆਉਂਦੀ ਆ?
ਮਿਹਨਤ ਦੇਖੋ ਜੀ, ਇਹਦੇ ਤੇ ਮੱਕੀ ਕਿ ਜਿੰਨੀ ਆਉਂਦੀ ਆ, ਜਿੰਨੀ ਕ ਆਪਾਂ ਮੱਕੀ ਤੇ ਕਹਿ ਦਈਏ ਉਨੀ ਕੁ ਆਉਂਦੀ ਆ।
ਅੱਛਾ, ਚਲੋ ਮੈਨੂੰ ਤਾਂ ਪਤਾ ਨਹੀਂ।
ਵੀ ਜੇ ਬੰਦਾ ਜਾਣੀ ਦੀ ਇਹਦੇ ਚ ਪੂਰੀ ਗੌਰ ਨਾਲ ਜਿਵੇਂ ਸਟੰਪ ਵਗੈਰਾ ਦਵਾਈ ਦੀ ਸਪਰੇਅ ਕਰਦਾ, ਕਿੱਲੇ ਚ ਦੋ ਲੀਟਰ ਪਾ ਕੇ ਕਰਦੇ, ਤਾਂ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਰੋਕ ਲਵੇ ਬੰਦਾ ਹਰੇ ਹੋਣ ਤੋਂ, ਤਾਂ ਇਹਦੇ ਤੇ ਕੋਈ ਖਾਸ ਮਿਹਨਤ ਨਹੀਂ।
ਠੀਕ ਹੈ, ਠੀਕ ਹੈ ਜੀ,
ਫਿਰ ਆਹ ਜਿਹੜਾ ਜਿਵੇਂ ਝੋਨਾ ਹਰਾ ਹੋਊ ਜਾਂ ਚੌਲ ਕਾਕਾ ਜਾਂ ਸੌਂਫ ਹੈ, ਇਹਨਾਂ ਨੂੰ ਦਵਾਈ ਮਾਰਨ ਵਾਸਤੇ ਹੈਗੀ ਆ, ਉਹ ਜਿੰਨੀ ਮਰਜ਼ੀ ਡੋਜ਼ ਪਾ ਲਓ, ਕੁਛ ਨਹੀਂ ਇਹਨੂੰ ਕਹਿੰਦੀ, ਵੱਧ ਪਾ ਲਓ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਚੱਕਰ ਨਹੀਂ। ਠੀਕ ਹੈ,
ਹਾਂ ਜੀ, ਆਪਾਂ ਨੇ ਜਾਣੀ ਦੀ ਗਿੱਠ ਗਿੱਠ ਜੀਰੀ ਵੀ ਮਾਰ ਲਈ ਸੀਗੀ, ਇਹ ਕੇਰਾ ਮਰ ਕੇ ਹੁਣ ਜਦੋਂ ਪੁਦੀਨਾ ਵੱਢ ਲਿਆ ਦੁਬਾਰੇ ਯੂਰੀਆ ਲਾਤਾ ਫੇਰ ਉੱਠ ਖੜੀ।
ਠੀਕ ਹੈ। ਇਹ ਜਿਹੜਾ ਹੁਣ ਆਪਾਂ ਆਹ ਫਰਜ਼ ਕਰ ਲਓ ਵੀ ਇਹ ਆਪਾਂ ਕੀ ਰੱਖਿਆ, ਇਹ ਕਾਸ ਤੋਂ ਰੱਖਿਆ, ਬਾਹਿਆ ਨਹੀਂ।
ਇਹ ਇੱਕ ਤਾਂ ਜੀ ਹੁਣ ਇਹ ਗਾਹਾਂ ਨੂੰ ਬੀ ਰੱਖਿਆ ਹੈਗਾ,
ਅੱਛਾ, ਇਹ ਤੁਸੀਂ ਬੀਜ ਦੇ ਤੌਰ ਤੇ ਰੱਖ ਲਿਆ।
ਬੀ ਦੇ ਤੌਰ ਤੇ ਇੱਕ ਇਹ ਹਜੇ ਕਟਾਈ ਹੋਰ ਦੇਊਗਾ ਜੀ।
ਅੱਛਾ, ਇੱਕ ਬੀਜ ਨਾਲੇ ਤਾਂ ਬੀਜ ਰੱਖ ਲਿਆ, ਨਾਲੇ ਆਪਾਂ ਨੂੰ ਕਟਾਈ ਇੱਕ ਹੋਰ ਦਊ।
ਹਾਂਜੀ, ਇੱਕ ਇਹ ਤੋਂ ਕਟਾਈ ਹੋਰ ਲਵਾਂਗੇ, ਕਟਾਈ
ਇਹ ਕਿੰਨੇ ਕਿੰਨੇ ਟਾਈਮ ਬਾਅਦ ਦਊ? ਤਿੰਨ ਮਹੀਨੇ ਬਾਅਦ ਹੀ ਦਊ।
ਨਾ ਜੀ, ਇਹ ਘੱਟ ਚ ਹੀ ਦੇ ਦੂ ਹੁਣ ਕਟਾਈ।
ਠੀਕ ਹੈ, ਹੁਣ ਬੋਲੋ ਪਕੜ ਬਣਾ ਲਈ ਆਪਦੀ।
ਹੁਣ ਤਾਂ ਇਹ ਪੈਂਹਠ ਸੱਤਰ ਦਿਨਾਂ ਦੀ ਕਟਾਈ ਲੈ ਜਾਂਗੇ ਤੋਂ।
ਠੀਕ ਹੈ।
ਹੋ ਸਕਦਾ ਪੰਜਾਹ।
ਜਦੋਂ ਇਹ ਹੋ ਗਿਆ, ਤੁਸੀਂ ਸਾਨੂੰ ਦੁਬਾਰੇ ਫੇਰ ਬ- ਇੱਕ ਵਾਰੀ ਮਾੜਾ ਸੁਨੇਹਾ ਲਾ ਦਿਓ।
ਹਾਂ, ਕੋਈ ਨਾ, ਬੁਲਾ ਲਾਂਗੇ, ਬੁਲਾ ਲਾਂਗੇ, ਕੋਈ ਗੱਲ ਨਹੀਂ।
ਆਪਾਂ ਕਿਸਾਨ ਆਪਾਂ ਪਤਾ ਕੀ ਆਪਾਂ ਆਪਾਂ ਚਾਹੁੰਦੇ ਆ ਚਾਚਾ ਵੀ ਜਿਹੜਾ ਸਰਕਾਰ ਵੀ ਇਹ ਚਾਹੁੰਦੀ ਆ ਵੀ ਹਨਾ ਜਿਹੜਾ ਕ- ਅਹ ਕਣਕ ਤੇ ਜਿਹੜੀ ਜੀਰੀ ਆ ਉਹਨੂੰ ਉਹਨੂੰ ਤੋੜੀਏ।
ਹਾਂਜੀ ਹਾਂਜੀ ਹਾਂਜੀ। ਅਸਲੀ ਅਸਲੀਅਤ ਗੋਗੀ ਜੀ, ਆਪਾਂ ਕੰਮ ਛੱਡ ਗਏ। ਜਿਵੇਂ ਮੈਂ ਨਿੱਕੇ ਨਿੱਕੇ ਕੰਮ ਕਰਦਾ, ਮੇਰੇ ਕੋਲੇ ਆਪਦੀ ਚਾਰ ਏਕੜ ਜ਼ਮੀਨ ਆ, ਮੈਂ ਵਧੀਆ ਗੁਜ਼ਾਰਾ ਕਰਦਾ, ਕਿਉਂਕਿ ਪਿਆਜ਼ ਦੀ ਪਨੀਰੀ ਵੀ ਲਾਉਨੇ ਆਪਾਂ ਤੇਰੇ ਸਾਹਮਣੇ, ਗੋਭੀ ਗੱਤੂ ਦੀ ਸਾਰੇ ਕਾਸੇ ਦੀ ਕਰੀਂਦਾ।
ਹਾਂ, ਲਾਉਣੇ ਤੁਸੀਂ ਲਾਉਣੇ ਲਾਉਣੇ ਬਿਲਕੁਲ ਕਰਦੇ ਹੋ ਬਿਲਕੁਲ, ਮਿਹਨਤ ਦੇ ਨਾਲ
ਮਿਹਨਤ ਦੇ ਨਾਲ ਸਭ ਕੁਝ ਆ, ਬਾਕੀ ਰਿਸਕ ਮਾੜਾ ਮੋਟਾ ਜ਼ਿਮੀਦਾਰ ਨੂੰ ਲੈਣਾ ਹੀ ਆ, ਜ਼ਿਮੀਦਾਰ ਹੈਗੇ ਹੀ ਰਿਸਕ ਹੀ ਆ।
ਲੈਣਾ ਪੈਂਦਾ, ਰਿਸਕ ਹੀ ਹੈ।
ਹਾਂਜੀ
ਵਾਹ। ਇਹ ਇਹ ਦੋਸਤੋ, ਇਹ ਜਿਹੜੀ ਤੁਸੀਂ ਕਹਿੰਦੇ ਸੀਗੇ ਆਪਾਂ ਵੀ ਜਿਹੜੀ ਆਪ ਰੱਖ ਲਿਆ ਆਪਾਂ ਇਹ, ਠੀਕ ਹੈ, ਇੱਕ ਤਾਂ ਆਪਾਂ ਇਹ ਤੋਂ ਕਟਾਈ ਲੈ ਲਈ, ਆਪਾਂ ਵੇਚਾਂਗੇ ਕੀ ਰੇਟ ਉਹ ਜਿਹੜੇ ਇਹਦੀ?
ਹਾਂਜੀ। ਇਹ ਵੇਚਣ ਦਾ ਹਜੇ ਕੋਈ ਸਮਾਂ ਨਹੀਂ ਜੀ ਤੈਅ ਹੋਇਆ। ਇਹ ਗਾਹਾਂ ਜਿਹੜਾ ਲੋਕਾਂ ਦਾ ਮਾਰਕੀਟ 'ਚ ਰੇਟ ਰੱਖਿਆ ਵਾ ਹੋਊਗਾ, ਜਿਵੇਂ ਆਪਾਂ ਨੇ ਹਜੇ ਜਿਹੜੇ ਬੰਦੇ ਤੋਂ ਇਹ ਲਿਆ ਸੀਗਾ, ਉਹ ਬੰਦੇ ਨੂੰ ਹਜੇ ਆਪਾਂ ਨੇ ਪੈਸਾ ਨਹੀਂ ਦਿੱਤਾ।
ਠੀਕ ਹੈ, ਠੀਕ ਹੈ,
ਉਹ ਚੀਮਾ ਸਾਹਿਬ ਦਾ ਮਿੱਤਰ ਸੀਗਾ ਸਭ ਆਪਣੇ ਭਾਬਜੀਤ ਆ ਸਰਾਭੇ ਤੋਂ, ਤੇ ਉਹਨਾਂ ਤੋਂ ਇਹ ਆਇਆ ਵਾ, ਤੇ ਉਹਨਾਂ ਨੂੰ ਹਜੇ ਆਪਾਂ ਨੇ ਕੋਈ ਪੈਸਾ ਨਹੀਂ ਦਿੱਤਾ।
ਠੀਕ ਹੈ, ਅ, ਸੰਦੀਪ ਦਾ, ਹਾਂ ਹਾਂ ਹਾਂ, ਠੀਕ ਹੈ,
ਬਸ ਉਹਨਾਂ ਨਾਲ ਰਾਏ ਕਰਕੇ ਜਿਵੇਂ ਉਹ ਚੱਲਣਗੇ ਉਹਨਾਂ ਦੇ ਹਿਸਾਬ ਨਾਲ ਆਪਾਂ ਰੇਟ ਰੱਖ ਲਾਂਗੇ ਇਹਦਾ।
ਠੀਕ ਹੈ। ਹਾਂ ਵੀ ਦੋਸਤੋ, ਜੇ ਤੁਸੀਂ ਕਰਨਾ ਚਾਹੁੰਦੇ ਹੋ ਅਹ ਇਹਦੀ ਪੁਦੀਨੇ ਦੀ ਖੇਤੀ ਜਿਹਦੇ ਵਿੱਚੋਂ ਤੇਲ ਨਿਕਲਦਾ ਹੈ, ਪਹਿਲਾਂ ਇੱਕ ਵੀਡੀਓ, ਇਸ ਤੋਂ ਬਾਅਦ ਅਸੀਂ ਵੀਡੀਓ ਵੀ ਪਾਵਾਂਗੇ, ਅਹ ਹੋ ਸਕਦਾ ਇਸ ਤੋਂ ਪਹਿਲਾਂ ਪਾਈਏ ਉਹ ਵੀਡੀਓ, ਤਾਂ ਕਿ ਤੁਹਾਨੂੰ ਪਤਾ ਲੱਗ ਰਿਹਾ ਵੀ ਉਹ ਕੀ ਚੀਜ਼ ਹੈ। ਠੀਕ ਹੈ, ਸੋ ਇਹਦੇ ਵਿੱਚੋਂ ਤੇਲ ਨਿਕਲਦਾ ਤੇ ਤੇਲ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਇਨਕਮ ਦਾ ਸੋਰਸ ਹੈ ਕਿਸਾਨ ਵੀਰਾਂ ਦੀ। ਦਾ ਜੇਕਰ ਕਿਸਾਨ ਵੀਰ ਚਾਹੁੰਦੇ ਆ ਕਿ ਉਹ ਇਹਦੀ ਖੇਤੀ ਕਰਨਾ ਚਾਹੁੰਦੇ ਆ, ਇਹਦੇ ਵੱਲ ਨੂੰ ਆਉਣਾ ਚਾਹੁੰਦੇ ਆ, ਠੀਕ ਆ, ਤਾਂ ਸਾਡੇ ਚਾਚਾ ਜੀ ਦਾ ਮੋਬਾਈਲ ਨੰਬਰ ਹੈ ਜਿਹੜਾ ਸਕਰੀਨ ਤੇ ਚੱਲ ਰਿਹਾ। ਤੁਸੀਂ ਸਾਡੇ ਤੇ ਯਕੀਨ ਨਾ ਕਰਿਓ, ਕਿਉਂਕਿ ਮੈਂ ਕਿਸ- ਇਹਨਾਂ ਨੂੰ ਤਾਂ ਲੈ ਕੇ ਆਇਆ ਇੱਥੇ, ਇਹਨਾਂ ਕੋਲੇ ਤਾਂ ਚੱਲ ਕੇ ਆਇਆ ਤਾਂ ਜੋ ਬੰਦੇ ਨੂੰ, ਜਿਹੜੇ ਬੰਦੇ ਨੇ ਕੀਤਾ ਹੁੰਦਾ ਨਾ, ਉਹ ਤੇ ਆਪਾਂ ਜ਼ਿਆਦਾ ਯਕੀਨ ਕਰ ਲੈਂਦੇ ਹਾਂ, ਪਤਾ ਲੱਗ ਜਾਂਦਾ। ਤੁਸੀਂ ਇਹਨਾਂ ਨਾਲ ਕੰਟੈਕਟ ਕਰਿਓ, ਇਹਨਾਂ ਦੇ ਨੰਬਰ ਤੇ।
ਹਾਂਜੀ,
ਖੇਤੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਮਿਲ ਲਿਓ। ਜੇ ਬੀਜ ਲੈਣਾ ਚਾਹੁੰਦੇ ਹੋ ਤਾਂ ਇਹ ਤੁਹਾਨੂੰ ਬੀਜ ਵੀ ਪ੍ਰੋਵਾਈਡ ਕਰਾਉਣਗੇ। ਠੀਕ ਹੈ, ਤੁਹਾਨੂੰ ਦੱਸਣਗੇ ਕਿਵੇਂ ਕਿਵੇਂ ਕੀ ਕਰਨਾ। ਸਪੈਸ਼ਲ ਕੰਪਨੀ ਆ ਜਿਹੜੀ, ਕੰਪਨੀ ਦੇ ਜਿਹੜੇ ਆਪਦੇ ਵਰਕਰ ਨੇ ਉਹ ਤੁਹਾਡੇ ਕੋਲੇ ਆ ਕੇ ਤੁਹਾਡੀ ਮਦਦ ਕਰਨਗੇ, ਤਾਂ ਜੋ ਤੁਹਾਡੀ ਇਨਕਮ ਵੀ ਵਧੂਗੀ। ਠੀਕ ਹੈ ਜੀ, ਉਨੇ ਕੀ ਮਿਹਨਤ ਇਹਦੇ ਤੇ ਆਉਂਦੀ ਹੈ ਜਿੰਨੀ ਦੂਜੀ ਫਸਲਾਂ ਤੇ ਆਉਂਦੀ ਹੈ। ਸੋ ਦੋਸਤੋ, ਅਗਲੀ ਵੀਡੀਓ ਚਾਚਾ ਜੀ ਨਾਲ ਦੁਬਾਰੇ ਜਲਦੀ ਕਰਾਂਗੇ, ਉਦੋਂ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰ ਦਿਓ, ਤੇ ਜੇ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ Gogi Tibbe Wala ਉਸ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ, ਖੁਸ਼ੀਆਂ ਮਾਣੋ, ਹੱਸਦੇ ਖੇਡਦੇ ਰਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।